ਸਰ ਸਰ ਕੀ ਜਰਾ ਲੱਗਾ ਸਾਈ ਰਾਜ ਜੀ ਅੱਜ ਅੱਜ ਸਵੇਰੇ ਹਰੀਕੇ ਵਿੱਚ ਆਰਮ ਗੋਪਾਲ ਨਾ ਦਾ ਬੰਦਾ ਉਹ ਅਰਧ ਦਾ ਕੰਮ ਕਰਦਾ ਉਹਦੇ ਦੋ ਬੰਦੇ ਮੋਟਰਸਾਈਕਲ ਤੇ ਆਏ ਆ ਉਹਨਾਂ ਨੇ ਉਹਨਾਂ ਦੇ ਗੋਲੀਆਂ ਮਾਰਤੀਆਂ ਮੀਨ ਵਾਲੇ ਸਾਡੇ ਐਸਚੋ ਹਰੀਕੇ ਰਣਜੀਤ ਸਿੰਘ ਜੀ ਉਹ ਬਾਹਰ ਆਪਣੀ ਟੀਮ ਦੇ ਨਾਲ ਸਨ ਉਹਨਾਂ ਨੂੰ ਕਿਸ ਨੇ ਦੱਸਿਆ ਵੀ ਆਏ ਬੰਦੇ ਮੋਟਰਸਾਈਕਲ ਤੇ ਹੈਗੇ ਜਿਹੜੇ ਗੋਲੀਆਂ ਮਾਰ ਕੇ ਆਏ ਇਹਨਾਂ ਨੇ ਪਿੱਛਾ ਕੀਤਾ ਉਹਨਾਂ ਦਾ ਥੋੜਾ ਜੂਨ ਮੋੜ ਦੇ ਲਾਗੇ ਜਾ ਕੇ ਹਾਈਵੇ ਤੋਂ ਇਹਨਾਂ ਨੇ ਆਪਣਾ ਮੋਟਰਸਾਈਕਲ ਜਿਹੜਾ ਉਹ ਸੁੱਟਤਾ ਔਰ ਅੱਗੇ ਆਲਰੇਡੀ ਇੱਕ ਬੰਦਾ ਸਵਿਫਟ ਕਾਰ ਤੇ ਵੇਟ ਕਰ ਰਿਆ ਸੀ ਇਹਨਾਂ ਦਾ ਇਹ ਉਸੇ ਕਾਰ ਚ ਬਹਿ ਕੇ ਅ ਅਲੀਵਾਲ ਅਲੀਪੁਰ ਪਿੰਡ ਪੈਂਦਾ ਉਸ ਪਾਸੇ ਨੂੰ ਲਿੰਕ ਰੋਡ ਤੇ ਨਿਕਲ ਕੇ ਇਹਨਾਂ ਨੇ ਵਾਰਨਿੰਗ ਦਿੱਤੀ ਪੀ ਰੁਕਜੋ ਬਟ ਉਹਨਾਂ ਉਹਨਾਂ ਨੇ ਇਹਨਾਂ ਤੇ ਫਾਇਰਿੰਗ ਸ਼ੁਰੂ ਕਰ ਦਿੱਤੀ ਔਰ ਅਲੀਵਾਲ ਪਿੰਡ ਦੇ ਬਾਹਰ ਖੇਤਾਂ ਵਿੱਚ ਜਾ ਕੇ ਜਦੋਂ ਫਾਇਰਿੰਗ ਹੋਈ ਆ ਉਹਦੇ ਵਿੱਚ ਜਿਹੜਾ ਹਮਲਾਵਰ ਆ ਉਹਨਾਂ ਚੋਂ ਇੱਕ ਜ਼ਖਮੀ ਆ ਔਰ ਦੂਜੇ ਦੇ ਵੀ ਸੱਟਾਂ ਲੱਗੀਆਂ ਔਰ ਤੀਜਾ ਬੰਦਾ ਜਿਹੜਾ ਮੌਕੇ ਤੋਂ ਫਰਾਰ ਹੋ ਗਿਆ ਸਿਰ ਕੋਈ ਵੈਪਨ ਨਾ ਕੋ ਬ੍ਰਮ ਵੈਪਨ 2 ਮਿਲੇ ਪਿਸਟਲ ਹਾਂਜੀ ਜੀ ਕੱਸੀ ਆ ਰਹੀ ਜੀ ਹਾਂਜੀ ਇਹ ਕੱਸੀ ਆ ਰਹੀ ਇਹ ਮੋਟਰਸਾਈਕਲ ਤੇ ਸੰਪਲ ਮੋਟਰਸਾਈਕਲ ਬਰਾਮਦ ਕਰ ਲਿਆ ਕਾਰ ਵੀ ਜਿਹੜੇ ਚ ਹੈਗੇ ਉਹ ਸਾਨੂੰ ਮਿਲ ਗਏ ਕਿੰਨਾ ਚਿਰ ਸਾਰਾ ਇਪਰੇਸ਼ਨ ਚੱਲਿਆ ਸਰ ਇਹ ਇਹ ਕਰੀਬ ਉਥੇ ਅੱਧਾ ਪੌਣਾ ਘੰਟਾ ਇਹ ਸਾਰਾ ਇਨਵੈਸਟੀਗੇਸ਼ਨ ਲੱਗਾ ਫਾਇਰਿੰਗ ਤੇ 10 15 20 ਮਿੰਟ ਤੇ ਹੋ ਗਿਆ ਉਹਦੇ ਬਾਅਦ ਸਾਰੇ ਚੀਜ਼ਾਂ ਨੂੰ ਕਵਰ ਕਰਦੇ ਘੰਟਾ 2 ਘੰਟੇ ਕੋਈ ਸਨਾਕਤ ਹੋਈ ਸਰ ਇਹ ਕੋਲ ਬੰਦੇ ਇੱਕ ਹਾਂਜੀ ਸਨਾਕਤ ਹੋ ਗਈ ਉਹਨਾਂ ਵਿੱਚੋਂ ਇੱਕ ਬੰਦਾ ਹੈਗਾ ਜਸਪ੍ਰੀਤ ਸਿੰਘ ਇਹ ਬਰਪਾਲ ਪਿੰਡ ਦਾ ਦੂਜਾ ਹੈਗਾ ਸਹਿਪ੍ਰੀਤ ਸਿੰਘ ਸਾਹਿਬ ਇਹ ਮੜਰੀ ਕਲਾ ਪਿੰਡ ਪੰਡਾ ਮਜੀਠੇ ਨੇੜੇ ਇਹ ਇਹ ਦੋ ਬੰਦੇ ਜਿਹੜੇ ਆ ਹਿਸਟਰੀ ਸਰ ਵਿੱਚ ਇਹ ਕੋਣ ਬੰਦਾ ਹੈ ਹਿਸਟਰੀ ਆਪਾਂ ਦੀ ਆਇਡੈਂਟੀਫਾਈ ਕਰ ਰਹੇ ਹਾਂ ਅਜੇ ਕਿਉਂਕਿ ਅਜੇ ਸ਼ੁਰੂਆਤ ਹੈ ਅਜੇ ਤੇ ਸਿਰਫ ਐਕਸ਼ਨ ਹੋਇਆ ਹੁਣ ਇਹਨਾਂ ਨੂੰ ਇਨਵੈਸਟੀਗੇਸ਼ਨ ਕਰਦੇ ਅਗੇ ਜੀ ਗਰੁੱਪ ਦਾ ਵੀ ਪਤਾ ਲੱਗਿਆ ਵੀ ਕੋਈ ਇੱਕ ਗਰੁੱਪ ਦੇ ਹਾਂ ਗੋਨੀ ਗੈਂਗ ਗੋਨੀ ਗੈਂਗ ਦਾ ਹੈਗਾ ਬੰਦਾ ਜਿਹੜੇ ਇਹ ਇਹ ਕੰਮ ਕੀਤਾ ਹਾਂਜੀ ਦੋ ਜ਼ਖਮੀ ਹੋਏ ਹਾਂਜੀ ਇੱਕ ਦੇ ਗੋਲੀ ਲੱਗੀ ਹੈ ਦੂਜੇ ਦੇ ਵੈਸੇ ਕੋਈ ਸਟਾ ਸਟਾ ਲੱਗਿਆ ਕਿਉਂਕਿ ਕਾਫੀ ਗੱਡੀਆਂ ਇੱਧਰ ਉੱਧਰ ਦੌੜੀਆਂ ਵਾਵਾ ਲੋਕਾਂ ਨੇ ਪੂਰਾ ਤਮਾਸ਼ਾ ਦੇਖਿਆ ਵੀ ਕਿਦਾਂ ਪਬਲਿਕ ਤੇ ਇੱਕ ਪੁਲਿਸ ਅਫਸਰ ਤੇ ਫਾਇਰਿੰਗ ਹੋ ਰਹੀ ਹੈ ਜੀ ਸਰ ਆਰਤੀ ਫਿਰ ਗੋਲੀ ਲੱਗੀ ਸਰ ਉਹਦਾ ਪਤਾ ਲੱਗਾ ਕਿਉਂ ਮਾਰੀ ਜਾਂ ਕੋਈ ਇਹ ਆਪਾਂ ਡਿਟੇਲ ਇਨਵੈਸਟੀਗੇਸ਼ਨ ਹੋਏਗੀ ਕਿਉਂਕਿ ਅਜੇ ਇਨੀਸ਼ੀਅਲ ਸਟੇਜ ਹੈ ਇਮੀਡੀਟਲੀ ਕਹਿਣਾ ਵਾਜਿਬ ਨਹੀਂ ਕੋਈ ਪਰਿਵਾਰ ਨਹੀਂ ਸਰ ਕੋਈ ਜਾਣ ਲਿਖਾਈ ਕੋਈ ਕਿਉਂ ਨਹੀਂ ਬਸ ਅਜੇ ਤੇ ਸ਼ੁਰੂ ਹੋਇਆ ਹੁਣ ਜੋ ਲਿਖਤੀ ਕਾਰਵਾਈ ਉਹ ਕਰਦੇ ਆਂ ਜੀ